ਖਰੜ ਹਲਕੇ ਦੀ ਸਿਆਸਤ ਵਿੱਚ ਵੱਡਾ ਫੇਰ ਬਦਲ ਹੋਇਆ ਜੀ। ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਵਿਧਾਇਕ ਅਨਮੋਲ ਗਗਨ ਮਾਨ ਹੋਣਾ ਨੇ ਅਸਤੀਫਾ ਦੇ ਦਿੱਤਾ ਹੈ। ਜੇ ਗੱਲ ਕਰੀਏ, ਪਾਰਟੀ ਤੋਂ ਅਸਤੀਫਾ ਦੇ ਦਿੱਤਾ ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਉਹਨਾਂ ਨੂੰ, ਜੋ ਕਿ ਆਪਣਾ ਅਸਤੀਫਾ ਮਨਜ਼ੂਰ ਹੋਣ ਲਈ ਦੇ ਦਿੱਤਾ, ਤਾਂ ਉਸ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਤੇ ਗੌਰ ਕੀਤਾ ਜਾਵੇ, ਕਿਉਂਕਿ ਕੁਝ ਦਿਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਕਿ ਰਣਜੀਤ ਸਿੰਘ ਗਿੱਲ ਹੋਣਾ ਨੇ, ਜੋ ਪਾਰਟੀ ਦੇ ਉਹ ਵੀ MLA ਦੀ ਚੋਣਾਂ ਦੇ ਉੱਪਰ ਖੜਦੇ ਸਨ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀਗਾ। ਤਾਂ ਦੋਨਾਂ ਖਬਰਾਂ ਨੂੰ ਕਿਤੇ ਨਾ ਕਿਤੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਪਰ ਮੌਜੂਦਾ ਜੋ ਗੱਲ ਕਰਦੇ ਆ, ਮੌਜੂਦਾ ਵਿਧਾਇਕ ਸੀਗੇ, ਕੁਝ ਸਮੇਂ ਪਹਿਲਾਂ ਮੰਤਰੀ ਵੀ ਰਹਿ ਚੁੱਕੇ ਪਾਰਟੀ ਦੇ ਵਿੱਚ ਅਨਮੋਲ ਗਗਨ ਮਾਨ ਹੋਣੀ, ਤੇ ਉਹਨਾਂ ਦਾ ਜੇ ਅਸਤੀਫੇ ਵਾਲੀ ਖਬਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਜੇ ਗੱਲ ਕਰੀਏ, ਇੱਕ ਵੱਡਾ ਫੇਰਬਦਲ ਹੋਇਆ ਪੰਜਾਬ ਦੇ ਵਿੱਚ। ਜੇ ਪੂਰੀ ਸਿਆਸਤ ਇਸ ਵਕਤ ਗਰਮਾ ਚੁੱਕੀ ਹੈ, ਕਿਉਂਕਿ ਜਿਹੜੀ ਹੌਟ ਸੀਟ ਮੰਨੀ ਜਾਂਦੀ ਹੈ ਖਰੜ ਦੀ, ਸਭ ਤੋਂ ਵੱਧ ਹੌਟ ਸੀਟ ਮੰਨੀ ਜਾਂਦੀ ਹੈ, ਤਾਂ ਉਸ ਨੂੰ ਲੈ ਕੇ ਇੱਕ ਨਵੀਂ ਤਸਵੀਰ ਜਿਹੜੀ ਸਾਹਮਣੇ ਆਈ, ਕਿਉਂਕਿ ਉਹਨਾਂ ਨੇ ਅਨਮੋਲ ਗਗਨ ਮਾਨ ਹੋਣਾ ਨੇ ਇੱਕ ਟਵੀਟ ਕੀਤਾ। ਟਵੀਟ ਵਿੱਚ ਲਿਖਿਆ, "ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ ਹੈ।" ਤਾਂ ਉਸ ਨੂੰ ਲੈ ਕੇ ਉਹਨਾਂ ਨੇ ਟਵੀਟ ਕਰਕੇ ਆਪਣਾ ਜਿਹੜਾ ਅਸਤੀਫਾ ਮਨਜ਼ੂਰ ਹੋਣ ਲਈ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਹੋਣਾ ਨੂੰ ਦੇ ਦਿੱਤਾ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ, ਹੁਣ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਕੀ ਕਹਿੰਦੀ ਹੈ ਕਿ ਖਰੜ ਦਾ ਜਿਹੜਾ ਏਰੀਆ, ਜਿਹੜਾ ਖਰੜ ਜਿਹੜਾ ਹਲਕਾ ਹੈ, ਉਹ ਇਸ ਤਰ੍ਹਾਂ ਹੀ ਗੁੰਮਨਾਮ ਹੋ ਜਾਵੇ। ਇਸ ਤੋਂ ਬਾਅਦ ਕਿ ਨਵੇਂ ਵਿਧਾਇਕ ਜਿਹੜੇ ਖਰੜ ਹਲਕੇ ਦੇ ਵਿੱਚ ਆਣਗੇ, ਪਾਰਟੀ ਦੇ ਵਿੱਚ ਕਿ ਦੁਬਾਰਾ ਵੋਟਾਂ ਪੈਣਗੀਆਂ, ਕਈ ਸਵਾਲ ਖੜੇ ਹੁੰਦੇ ਨੇ। ਹਰੇ ਪਾਰਟੀ ਵੱਲੋਂ, ਹਰੇ ਸਪੀਕਰ ਸਾਹਿਬ ਵੱਲੋਂ ਕੋਈ ਕਲੀਅਰੈਂਸ ਨਹੀਂ ਦਿੱਤੀ ਗਈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਵੱਡੀ ਖਬਰ ਹੈ ਖਰੜ ਹਲਕੇ ਦੀ, ਜਿੱਥੇ ਕਿ ਵਿਧਾਇਕਾ ਅਨਮੋਲ ਗਗਨ ਮਾਨ ਹੋਣਾ ਨੇ ਅਸਤੀਫਾ ਦੇ ਦਿੱਤਾ। ਖਰੜ ਹਲਕੇ ਦੀ ਸਿਆਸਤ ਵਿੱਚ ਵੱਡਾ ਫੇਰ ਬਦਲ ਹੋਇਆ ਜੀ। ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਵਿਧਾਇਕ ਅਨਮੋਲ ਗਗਨ ਮਾਨ ਹੋਣਾ ਨੇ ਅਸਤੀਫਾ ਦੇ ਦਿੱਤਾ ਹੈ। ਜੇ ਗੱਲ ਕਰੀਏ, ਪਾਰਟੀ ਤੋਂ ਅਸਤੀਫਾ ਦੇ ਦਿੱਤਾ ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਹੋਣਾ ਨੂੰ, ਜੋ ਕਿ ਆਪਣਾ ਅਸਤੀਫਾ ਮਨਜ਼ੂਰ ਹੋਣ ਲਈ ਦੇ ਦਿੱਤਾ, ਤਾਂ ਉਸ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਤੇ ਗੌਰ ਕੀਤਾ ਜਾਵੇ, ਕਿਉਂਕਿ ਕੁਝ ਦਿਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਕਿ ਰਣਜੀਤ ਸਿੰਘ ਗਿੱਲ ਹੋਣਾ ਨੇ, ਜੋ ਪਾਰਟੀ ਦੇ ਉਹ ਵੀ MLA ਦੀ ਚੋਣਾਂ ਦੇ ਉੱਪਰ ਖੜਦੇ ਸਨ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀਗਾ। ਤਾਂ ਦੋਨਾਂ ਖਬਰਾਂ ਨੂੰ ਕਿਤੇ ਨਾ ਕਿਤੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਪਰ ਮੌਜੂਦਾ ਜੋ ਗੱਲ ਕਰਦੇ ਆ, ਮੌਜੂਦਾ ਵਿਧਾਇਕ ਸੀਗੇ, ਕੁਝ ਸਮੇਂ ਪਹਿਲਾਂ ਮੰਤਰੀ ਵੀ ਰਹਿ ਚੁੱਕੇ ਪਾਰਟੀ ਦੇ ਵਿੱਚ ਅਨਮੋਲ ਗਗਨ ਮਾਨ ਹੋਣੀ, ਤੇ ਉਹਨਾਂ ਦਾ ਜੇ ਅਸਤੀਫੇ ਵਾਲੀ ਖਬਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਜੇ ਗੱਲ ਕਰੀਏ, ਇੱਕ ਵੱਡਾ ਫੇਰਬਦਲ ਹੋਇਆ ਪੰਜਾਬ ਦੇ ਵਿੱਚ। ਜੇ ਪੂਰੀ ਸਿਆਸਤ ਇਸ ਵਕਤ ਗਰਮਾ ਚੁੱਕੀ ਹੈ, ਕਿਉਂਕਿ ਜਿਹੜੀ ਹੌਟ ਸੀਟ ਮੰਨੀ ਜਾਂਦੀ ਹੈ ਖਰੜ ਦੀ, ਸਭ ਤੋਂ ਵੱਧ ਹੌਟ ਸੀਟ ਮੰਨੀ ਜਾਂਦੀ ਹੈ, ਤਾਂ ਉਸ ਨੂੰ ਲੈ ਕੇ ਇੱਕ ਨਵੀਂ ਤਸਵੀਰ ਜਿਹੜੀ ਸਾਹਮਣੇ ਆਈ, ਕਿਉਂਕਿ ਉਹਨਾਂ ਨੇ ਅਨਮੋਲ ਗਗਨ ਮਾਨ ਹੋਣਾ ਨੇ ਇੱਕ ਟਵੀਟ ਕੀਤਾ। ਟਵੀਟ ਵਿੱਚ ਲਿਖਿਆ, "ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ ਹੈ।" ਤਾਂ ਉਸ ਨੂੰ ਲੈ ਕੇ ਉਹਨਾਂ ਨੇ ਟਵੀਟ ਕਰਕੇ ਆਪਣਾ ਜਿਹੜਾ ਅਸਤੀਫਾ ਮਨਜ਼ੂਰ ਹੋਣ ਲਈ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਹੋਣਾ ਨੂੰ ਦੇ ਦਿੱਤਾ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ, ਹੁਣ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਕੀ ਕਹਿੰਦੀ ਹੈ ਕਿ ਖਰੜ ਦਾ ਜਿਹੜਾ ਏਰੀਆ, ਜਿਹੜਾ ਖਰੜ ਜਿਹੜਾ ਹਲਕਾ ਹੈ, ਉਹ ਇਸ ਤਰ੍ਹਾਂ ਹੀ ਗੁੰਮਨਾਮ ਹੋ ਜਾਵੇਗਾ? ਕਿ ਇਸ ਤੋਂ ਬਾਅਦ ਕਿ ਨਵੇਂ ਵਿਧਾਇਕ ਜਿਹੜੇ ਖਰੜ ਹਲਕੇ ਦੇ ਵਿੱਚ ਆਣਗੇ, ਪਾਰਟੀ ਦੇ ਵਿੱਚ ਕਿ ਦੁਬਾਰਾ ਵੋਟਾਂ ਪੈਣਗੀਆਂ? ਕਈ ਸਵਾਲ ਖੜੇ ਹੁੰਦੇ ਨੇ। ਹਰੇ ਪਾਰਟੀ ਵੱਲੋਂ, ਹਰੇ ਸਪੀਕਰ ਸਾਹਿਬ ਵੱਲੋਂ ਕੋਈ ਕਲੀਅਰੈਂਸ ਨਹੀਂ ਦਿੱਤੀ ਗਈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਵੱਡੀ ਖਬਰ ਹੈ ਖਰੜ ਹਲਕੇ ਦੀ, ਜਿੱਥੇ ਕਿ ਵਿਧਾਇਕਾ ਅਨਮੋਲ ਗਗਨ ਮਾਨ ਹੋਣਾ ਨੇ ਅਸਤੀਫਾ ਦੇ ਦਿੱਤਾ।